ਮਾਝੇ ਵਾਲੇ ਅੰਬਰਸਰੀਆਂ ਦੀਆਂ ਵੀਡੀਓ ਵੇਖਣ ਵਾਲੇ ਆਪਣੇ ਸਾਰੇ ਹੀ ਸਬਸਕ੍ਰਾਈਬਰਾਂ ਦਾ ਤੇ ਆਪਣੇ ਸਾਰੇ ਹੀ ਵਿਊਜ਼ ਦਾ ਆਪਣੇ ਚੈਨਲ ਤੇ ਬਹੁਤ ਸਾਰਾ ਧੰਨਵਾਦ ਕਰਦੇ ਹਾਂ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਤੁਹਾਨੂੰ ਇੱਕ ਗੀਤ ਸੁਣਾਉਣ ਲੱਗੇ ਹਾਂ ਜੀ। ਇਹ ਬਹੁਤ ਪੁਰਾਣੇ ਸਮੇਂ ਦੇ ਨਾਲ ਜੁੜਿਆ ਹੋਇਆ ਗੀਤ ਆ। ਇੱਕ ਮੁਟਿਆਰ ਦਾ ਵਿਆਹ ਹੋ ਜਾਂਦਾ ਵਾ ਤੇ ਉਸ ਦਾ ਪਤੀ ਅਮਲੀ ਹੁੰਦਾ ਵਾ, ਤੇ ਉਹ ਵੇਖੋ ਆਪਣੀ ਮਾਂ ਦੇ ਨਾਲ ਕਿਸ ਤਰ੍ਹਾਂ ਮਾਵਾਂ ਧੀਆਂ ਦੁੱਖ ਸੁੱਖ ਸਾਂਝਾ ਕਰਦੀਆਂ, ਕਿਸ ਤਰ੍ਹਾਂ ਉਹ ਆਪਣੇ ਪਤੀ ਅਮਲੀ ਦੀ ਗੱਲਬਾਤ ਆਪਣੀ ਮਾਂ ਦੇ ਨਾਲ ਕਰਦੀ ਆ। ਤੇ ਮਾਂ ਕੀ ਕਹਿੰਦੀ ਆ ਤੇ ਧੀ ਕੀ ਕਹਿੰਦੀ ਆ? ਧੀ ਕਹਿੰਦੀ ਆ ਕਿ ਅਮਲੀ ਮੇਰਾ ਜਿਹੜਾ ਘਰ ਵਾਲਾ ਵਾ, ਉਹ ਵੱਟੀ ਇੱਕ ਪੋਸਤ ਰੋਜ਼ ਦਾ ਪੀ ਜਾਂਦਾ। ਤੇ ਵੱਟੀ ਪੰਜ ਕਿੱਲੋ ਚੀਜ਼ ਨੂੰ ਕਿਹਾ ਜਾਂਦਾ ਸੀ ਕਿ ਪੰਜ ਕਿੱਲੋ ਪੋਸਤ ਰੋਜ਼ ਦਾ ਪੀਂਦਾ ਵਾ। ਤੇ ਵੇਖੋ ਉਸ ਦੀ ਮਾਂ ਕੀ ਕਹਿੰਦੀ ਆ। ਇਹ ਮਾਵਾਂ ਧੀਆਂ ਦਾ ਦੁੱਖ ਸੁੱਖ ਇਸ ਗੀਤ ਦੇ ਵਿੱਚ ਬਿਆਨ ਕੀਤਾ ਗਿਆ ਵਾ। ਇਸ ਗੀਤ ਨੂੰ ਅਸੀਂ ਬੋਲਣ ਲੱਗੇ ਆਂ ਤੇ ਤੁਸੀਂ ਸੁਣ ਕੇ ਇਸ ਗੀਤ ਨੂੰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਗੀਤ ਕਿਸ ਤਰ੍ਹਾਂ ਦਾ ਲੱਗਿਆ। ਸੁਣੋ ਹੁਣ ਇਸ ਗੀਤ ਨੂੰ।
ਰਾਂਝਾ ਅਮਲੀ ਮਾਏ, ਰਾਂਝਾ ਅਮਲੀ ਸੁਣੀਂਦਾ, ਪੋਸਤ ਪੀਵਦਾ ਮਾਏ, ਵੱਟੀ ਰੋਜ਼ ਦਾ। ਛੱਡ ਦੇ, ਛੱਡ ਦੇ ਧੀਏ, ਛੱਡ ਦੇ ਅਮਲੀ ਦਾ ਖਹਿੜਾ, ਕਿੱਥੋਂ ਦਵੇਂਗੀ ਧੀਏ ਵੱਟੀ ਰੋਜ਼ ਦਾ। ਦੌਣੀ ਵੇਚ ਦੂੰ ਮਾਏ, ਪੋਸਤ ਲਊਂਗੀ ਖਰੀਦ, ਇਹ ਦੁੱਖ ਜਾਣਾ ਮਾਏ ਨਾਲ ਸਰੀਰ ਦੇ। ਲਿਖਿਆ ਲੇਖ ਦਾ ਮਾਏ ਕੌਣ ਮਟਾਵੇ? ਤਾਨੇ ਜਗ ਦੇ ਮਾਏ ਸੀਨਾ ਚੀਰਦੇ। ਰਾਂਝਾ ਅਮਲੀ ਮਾਏ, ਰਾਂਝਾ ਅਮਲੀ ਸੁਣੀਂਦਾ। ਪੋਸਤ ਪੀਵਦਾ ਮਾਏ ਵਟੀ ਰੋਜ਼ ਦਾ। ਛੱਡ ਦੇ, ਛੱਡ ਦੇ ਧੀਏ, ਛੱਡ ਦੇ ਅਮਲੀ ਦਾ ਖੈੜਾ, ਕਿੱਥੋਂ ਦੇਵੇਂਗੀ ਧੀਏ ਵਾਟੀ ਰੋਜ਼ ਦਾ? ਗੁਲੂ ਬੰਦ ਵਿੱਚ ਦੋ ਮਾਏ ਪੋਸਤ ਲਊਂਗੀ ਖਰੀਦ, ਇਹ ਦੁੱਖ ਜਾਣਾ ਮਾਏ ਨਾਲ ਸਰੀਰ ਦੇ। ਲਿਖਿਆ ਲੇਖ ਦਾ ਮਾਏ ਕੌਣ ਮਟਾਵੇ? ਤਾਨੇ ਜਗ ਦੇ ਮਾਏ ਸੀਨਾ ਚੀਰਦੇ।
ਰਾਂਝਾ ਅਮਲੀ ਮਾਏ, ਰਾਂਝਾ ਅਮਲੀ ਸੁਣੀਦਾ। ਪੋਸਤ ਪੀਵੰਦਾ ਮਾਏ, ਵੱਟੀ ਰੋਜ਼ ਦਾ। ਛੱਡ ਦੇ, ਛੱਡ ਦੇ ਧੀਏ, ਛੱਡ ਦੇ ਅਮਲੀ ਦਾ ਖਹਿੜਾ। ਕਿੱਥੋਂ ਦਵੇਂਗੀ ਧੀਏ ਵੱਟੀ ਰੋਜ਼ ਦਾ?
ਕਾਂ
ਤੇ ਵੇ ਜਦੋਂ ਮਾਏ ਪੋਸਤ ਲਊਂਗੀ ਖਰੀਦ, ਇਹ ਦੁੱਖ ਜਾਣਾ ਮਾਏ ਨਾਲ ਸਰੀਰ ਦੇ। ਲਿਖਿਆ ਲੇਖ ਦਾ ਮਾਏ ਕੌਣ ਮਟਾਵੇ? ਮੇਹਣੇ ਜੱਗ ਦੇ ਮਾਏ ਸੀਨਾ ਚੀਰਦੇ। ਰਾਂਝਾ ਅਮਲੀ ਮਾਏ, ਰਾਂਝਾ ਅਮਲੀ ਸੁਣੀਂਦਾ। ਪੋਸਤ ਪੀਵੰਦਾ ਮਾਏ, ਵੱਟੀ ਰੋਜ਼ ਦਾ।
ਛੱਡ ਦੇ, ਛੱਡ ਦੇ ਧੀਏ, ਛੱਡ ਦੇ ਅਮਲੀ ਦਾ ਖੈੜਾ। ਛੱਡ ਦੇ, ਛੱਡ ਦੇ ਧੀਏ, ਛੱਡ ਦੇ ਅਮਲੀ ਦਾ ਖੈੜਾ। ਕਿੱਥੋਂ ਦਵੇਂਗੀ ਧੀਏ ਵੱਟੀ ਰੋਜ਼ ਦਾ? ਕੰਗਣ ਵੇਚ ਦੂੰ ਮਾਏ, ਪੋਸਤ ਲਊਂਗੀ ਖਰੀਦ। ਇਹ ਦੁੱਖ ਜਾਣਾ ਮਾਏ ਨਾਲ ਸਰੀਰ ਦੇ। ਲਿਖਿਆ ਲੇਖ ਦਾ ਮਾਏ ਕੌਣ ਮਟਾਵੇ? ਮੇਹਣੇ ਜੱਗ ਦੇ ਮਾਏ ਸੀਨਾ ਚੀਰਦੇ। ਰਾਂਝਾ ਅਮਲੀ ਮਾਏ, ਰਾਂਝਾ ਅਮਲੀ ਸੁਣੀਂਦਾ, ਪੋਸਤ ਪੀਵੰਦਾ ਮਾਏ ਵੱਟੀ ਰੋਜ਼ ਦਾ।